ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ, ਤੇ ਇਸ ਵੀਡੀਓ ਵਿੱਚ ਆਪਾਂ ਗੱਲਬਾਤ ਕਰਾਂਗੇ ਪੇਪਰਾਂ ਬਾਰੇ ਕਿ ਪੇਪਰ ਨਿਕਲ ਕਿੱਥੇ ਕਿੱਥੇ ਰਹੇ ਆ, ਇਹ ਕਿਹੜੇ ਕਿਹੜੇ ਪੇਪਰ ਨਿਕਲ ਰਹੇ ਆ ਤੇ ਕਦੋਂ ਉਹਨਾਂ ਦੀ ਲਾਸਟ ਡੇਟ ਆ, ਕਦੋਂ ਨਿਕਲਣੇ ਬੰਦ ਹੋ ਜਾਣੇ ਆ। ਇਹ ਸਾਰੇ ਟੌਪਿਕਾਂ ਬਾਰੇ ਆਪਾਂ ਗੱਲਬਾਤ ਕਰਾਂਗੇ ਵੀ ਸਾਰਾ ਜਿਹੜਾ ਕੋਟਾ ਵਾ ਉਹ ਕਿੰਨੇ ਚਿਰ ਤੱਕ ਇਹਨਾਂ ਨੇ ਕਲੀਅਰ ਕਰ ਦੇਣਾ ਵਾ। ਇਹ ਸਾਰੇ ਟੌਪਿਕਾਂ ਬਾਰੇ ਆਪਾਂ ਗੱਲਬਾਤ ਕਰਾਂਗੇ ਇਸ ਵੀਡੀਓ ਦੇ ਵਿੱਚ। ਜ਼ਿਆਦਾ ਚਿਰ ਨਾ ਲੈਂਦੇ ਹੋਏ ਕਰਦੇ ਹਾਂ ਵੀਡੀਓ ਨੂੰ ਸਟਾਰਟ। ਬਟ ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹਾਂਗਾ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਉਸ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲੀਆਂ ਵਿੱਚ ਮਿਲ ਜਾਵੇ ਤੇ ਤੁਸੀਂ ਉਸ ਵੀਡੀਓ ਵਿੱਚੋਂ ਕੁਝ ਸਿੱਖ ਸਕੋ ਤੇ ਕੁਝ ਸਿਖਾ ਸਕੋ। ਦੂਜੇ ਨੰਬਰ ਤੇ ਨਾਲ ਹੀ ਜਿਨ੍ਹਾਂ ਨੇ ਸਾਨੂੰ ਹਾਲੇ ਤੱਕ ਇੰਸਟਾਗ੍ਰਾਮ ਦੇ ਉੱਤੇ ਫੋਲੋ ਨਹੀਂ ਕੀਤਾ, ਹੁਣ ਜਾ ਕੇ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਲਵੋ, ਉਸ ਦਾ ਲਿੰਕ ਤੁਹਾਨੂੰ ਮਿਲ ਜੂਗਾ ਡਿਸਕ੍ਰਿਪਸ਼ਨ ਦੇ ਵਿੱਚ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਮੈਨੂੰ ਉੱਥੇ ਪਰਸਨਲੀ ਮੈਸੇਜ ਕਰਕੇ ਪੁੱਛ ਸਕਦੇ ਜੇ, ਆਪਾਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ। ਪਰ ਬੜੇ ਵੀਰਾਂ ਭਰਾਵਾਂ ਦੀ ਸ਼ਿਕਾਇਤ ਹੈਗੀ ਕਿ ਤੁਹਾਨੂੰ ਉੱਥੇ ਮੈਸੇਜ ਨਹੀਂ ਹੁੰਦਾ। ਉਹਦਾ ਹੱਲ ਆਪਾਂ ਇਹ ਕੱਢਿਆ ਕਿ ਜਿੰਨਾ ਵੀਰਾਂ ਭਰਾਵਾਂ ਨੂੰ ਉੱਥੇ ਮੈਸੇਜ ਵਾਲੀ ਆਪਸ਼ਨ ਨਹੀਂ ਸ਼ੋ ਹੁੰਦੀ, ਮੈਂ ਉੱਥੇ ਪੋਸਟਾਂ ਵੀ ਪਾਈਆਂ, ਤੁਸੀਂ ਮੈਨੂੰ ਪੋਸਟ ਥੱਲੇ ਕਮੈਂਟ ਕਰ ਦਿਓ, ਭਾਵੇਂ ਇਕੱਲਾ ਹੈਲੋ ਦੇ ਕਮੈਂਟ ਕਰ ਦਿਓ, ਮੈਂ ਤੁਹਾਨੂੰ ਆਪੇ ਹੀ ਰਿਪਲਾਈ ਕਰ ਦੂੰਗਾ ਪ੍ਰਾਈਵੇਟ ਦੇ ਵਿੱਚ। ਜਾਂ ਸਟੋਰੀ ਲੱਗੀ ਹੋਵੇ, ਸਟੋਰੀ ਤੇ ਮੈਨੂੰ ਤੁਸੀਂ ਕਮੈਂਟ ਕਰ ਦਿਓ, ਥੱਲੇ ਮੈਸੇਜ ਕਰ ਦਿਓ, ਮੈਂ ਤੁਹਾਨੂੰ ਰਿਪਲਾਈ ਕਰ ਦੂੰਗਾ ਪ੍ਰਾਈਵੇਟ ਦੇ ਵਿੱਚ, ਤਾਂ ਜੋ ਆਪਾਂ ਗੱਲਬਾਤ ਕਰ ਸਕੀਏ। ਤੇ ਇੱਕ ਗੱਲ ਹੋਰ, ਜੇ ਕਿਸੇ ਵੀ ਵੀਰ ਭਰਾ ਨੇ ਆਪਣੇ WhatsApp group ਵਿੱਚ ਐਡ ਹੋਣਾ ਵਾ, ਆਪਾਂ WhatsApp group ਵੀ ਬਣਾਇਆ ਵਾ, ਜੇ ਕਿਸੇ ਵੀ ਵੀਰ ਭਰਾ ਨੇ ਗਰੁੱਪ ਵਿੱਚ ਐਡ ਹੋਣਾ ਵਾ, ਤੁਸੀਂ ਮੈਨੂੰ ਪਰਸਨਲੀ ਮੈਸੇਜ ਕਰ ਲਓ, ਮੈਂ ਤੁਹਾਨੂੰ ਲਿੰਕ ਸੈਂਡ ਕਰ ਦੂੰਗਾ ਉਹ ਗਰੁੱਪ ਦਾ, ਤਾਂ ਜੋ ਤੁਸੀਂ ਉਹ ਗਰੁੱਪ ਵਿੱਚ ਵੀ ਐਡ ਹੋ ਸਕੋ। ਤੇ ਉਹ ਗਰੁੱਪ ਵਿੱਚ ਵੀ ਆਪਾਂ ਇਸੇ ਟੌਪਿਕਾਂ ਬਾਰੇ ਹੀ ਗੱਲਾਂ ਬਾਤਾਂ ਚੱਲਦੀ ਰਹਿੰਦੀਆਂ ਵਾ, ਪੇਪਰਾਂ ਬਾਰੇ, ਅਪੁਆਇੰਟਮੈਂਟਾਂ ਬਾਰੇ, ਸਾਰੇ ਚੀਜ਼ਾਂ ਬਾਰੇ। ਲਓ ਵੀ ਫਿਰ ਕਰਦੇ ਹਾਂ ਵੀਡੀਓ ਸਟਾਰਟ। ਸਭ ਤੋਂ ਪਹਿਲਾਂ ਤਾਂ ਆਪਾਂ ਗੱਲਬਾਤ ਕਰ ਲਈਏ ਪੇਪਰਾਂ ਦੀ ਕਿ ਪੇਪਰ ਮਿੱਤਰੋ ਸਾਰੇ ਪਾਸੇ ਹੀ ਨਿਕਲ ਰਹੇ ਵਾ। ਜਦੋਂ ਇਟਲੀ ਦੇ ਪੇਪਰ ਨਿਕਲਣੇ ਸਟਾਰਟ ਹੁੰਦੇ ਆ, ਇਹ ਨਹੀਂ ਕਿ ਇੱਕ ਸ਼ਹਿਰ ਵਿੱਚ ਅੱਜ ਹੋਣੇ ਆ ਤੇ ਇੱਕ 'ਚ ਕੱਲ੍ਹ ਹੋਣੇ ਆ ਤੇ ਇੱਕ 'ਚ ਬਾਅਦ 'ਚ ਪਰਸੋਂ ਹੋਣੇ ਆ ਸਟਾਰਟ ਤੇ ਦੂਜਿਆਂ ਦੇ ਬਾਅਦ 'ਚ ਬੰਦ ਹੋ ਜਾਂਦੇ, ਇੱਦਾਂ ਦਾ ਕੁਛ ਨਹੀਂ ਹੁੰਦਾ। ਜਿਹੜੇ ਪੇਪਰ ਆ ਉਹ ਇਕੱਠੇ ਹੀ ਨਿਕਲਣੇ ਸ਼ੁਰੂ ਹੁੰਦੇ ਆ ਸਾਰੇ ਸ਼ਹਿਰਾਂ ਦੇ ਵਿੱਚ, ਜਿਵੇਂ ਰਿਜੋ ਕਲਾਬਰੀਆ, ਮਿਲਾਨ, ਰੋਮ, ਰਗੂਸਾ, ਨਾਪੋਲੀ ਜਿਹਨੂੰ ਆਪਾਂ ਨੈਪਲੀਸ ਆਖ ਦਿੰਦੇ ਆ, ਵੈਨੇਸੀਆ, ਜਿੰਨੇ ਵੀ ਸ਼ਹਿਰ ਹੈਗੇ ਆ ਇਹਨਾਂ ਸਾਰਿਆਂ ਦੇ ਵਿੱਚ, ਜਿਨ੍ਹਾਂ ਦੇ ਮੈਂ ਨਾਂ ਵੀ ਨਹੀਂ ਲਏ, ਉਹ ਸਾਰੇ ਸ਼ਹਿਰਾਂ ਦੇ ਵਿੱਚ ਪੇਪਰ ਜਿਹੜੇ ਆ ਨਿਕਲਣੇ ਆ, ਇਕੱਠੇ ਹੀ ਸ਼ੁਰੂ ਹੁੰਦੇ ਆ, ਜੋ ਕਿ ਦੋ ਕੁ ਹਫ਼ਤੇ ਹੋ ਗਿਆ ਪੇਪਰ ਨਿਕਲਣੇ ਸ਼ੁਰੂ ਹੋ ਚੁੱਕੇ ਆ। ਉਸ ਤੋਂ ਬਾਅਦ ਮੈਨੂੰ ਵੀਰਾਂ ਭਰਾਵਾਂ ਦੇ ਮੈਸੇਜ ਆਉਂਦੇ ਆ, ਮੈਨੂੰ ਵੀਰ ਭਰਾ ਪੁੱਛਦੇ ਆ ਕਿ ਪਹਿਲਾਂ ਮੈਨੂੰ ਵੀਰ ਭਰਾ ਪੁੱਛਦੇ ਆ ਕਿ ਪੇਪਰ ਨਿਕਲਣੇ ਹੋ ਗਏ ਆ ਸਟਾਰਟ ਸਾਲ ਵਾਲੇ ਜਾਂ 9 ਮੰਥ ਵਾਲੇ ਜਾਂ ਡੋਮੈਸਟਿਕ ਪੇਪਰ, ਤਿੰਨੇ ਹੀ ਨਿਕਲਣੇ ਸਟਾਰਟ ਹੋ ਗਏ ਆ। ਮੈਂ ਤੁਹਾਨੂੰ ਫਿਰ ਤੋਂ ਦੱਸ ਦਿੰਦਾ ਵਾਂ ਕਿ ਪੇਪਰ ਨਿਕਲਣੇ ਹੋ ਗਏ ਆ ਸਟਾਰਟ। ਪਰ ਬੜੇ ਵੀਰ ਭਰਾ ਮੈਨੂੰ ਇਹ ਮੈਸੇਜ ਕਰਦੇ ਕਿ ਸਾਡਾ ਜਿਹੜਾ ਵਾ ਮਾਲਕ ਵਾ ਜਾਂ ਸਾਡਾ ਜਿਹੜਾ ਵਕੀਲ ਵਾ, ਉਹ ਸਾਨੂੰ ਇਹ ਕਹਿ ਰਿਹਾ ਕਿ ਤੁਹਾਡੇ ਨੈਕਸਟ ਮੰਥ ਹੋਣੇ ਆ ਸਟਾਰਟ ਪੇਪਰ ਨਿਕਲਣੇ।
ਇੱਦਾਂ ਦਾ ਨਹੀਂ ਹੁੰਦਾ, ਇੱਦਾਂ ਕੁਛ ਨਹੀਂ ਹੁੰਦਾ। ਉਹ ਵੀ ਆਪਣੀ ਥਾਂ 'ਤੇ ਸਹੀ ਆ, ਜਿਹੜਾ ਏਜੰਟ ਵਾ ਉਹ ਵੀ ਆਪਣੀ ਥਾਂ 'ਤੇ ਸਹੀ ਆ। ਉਹ ਤੁਹਾਨੂੰ ਤਾਂ ਇਹ ਗੱਲ ਕਹਿ ਰਿਹਾ ਵਾ ਕਿ ਨੋਰਮਲੀ ਗੱਲ ਵਾ ਕਿ ਜਦੋਂ ਪੇਪਰ ਨਿਕਲਣੇ ਸ਼ੁਰੂ ਹੁੰਦੇ ਆ, ਇਹ ਨਹੀਂ ਕਿ ਸਾਰਿਆਂ ਦੇ ਇੱਕੋ ਦਿਨ ਨਿਕਲ ਜਾਂਦੇ ਵਾ, ਹੌਲੀ ਹੌਲੀ ਪੇਪਰ ਨਿਕਲਦੇ। ਤਾਂ ਨੋਰਮਲੀ ਗੱਲ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਕੋਟੇ ਦੇ ਹਿਸਾਬ ਨਾਲ ਹੌਲੀ ਹੌਲੀ ਪੇਪਰ ਉਹਨਾਂ ਨੇ ਕੱਢੀ ਜਾਣੇ ਆ। ਉਹ ਤੁਹਾਨੂੰ ਤਾਂ ਅਪ੍ਰੈਲ ਦਾ ਕਹਿੰਦੇ ਆ ਕਿ ਜੇਕਰ ਮਤਲਬ ਕਿ ਇਹ ਹਫਤੇ ਦੇ ਵਿੱਚ ਜਾਂ ਇਹ ਮਹੀਨੇ ਦੇ ਵਿੱਚ ਵਿੱਚ ਪੇਪਰ ਨਿਕਲ ਆਏ ਤੇ ਤੁਹਾਨੂੰ ਇਸ ਮਹੀਨੇ 'ਚ ਮਿਲ ਜਾਣਗੇ ਪੇਪਰ। ਪਰ ਜੇਕਰ ਇਹ ਹਫਤੇ ਦੇ ਵਿੱਚ ਜਾਂ ਮਹੀਨੇ 'ਚ ਪੇਪਰ ਨਾ ਨਿਕਲੇ ਤੇ ਨੈਕਸਟ ਮੰਥ ਤਾਂ ਪੱਕੇ ਆ, ਜਿਨ੍ਹਾਂ ਦੇ ਮਤਲਬ ਕਿ ਮਾਲਕ ਸਾਰਾ ਕੁਝ ਸਹੀ ਹੁੰਦਾ ਵਾ ਉਹਦੇ ਪੇਪਰ ਜਿਹੜੇ ਆ, ਕਿਉਂਕਿ ਲਾਸਟ ਡੇਟ ਇਹਦੀ ਹਾਲੇ ਕੋਈ ਨਹੀਂ ਹੈਗੀ। ਲਾਸਟ ਡੇਟ ਉਦੋਂ ਹੁੰਦੀ ਹੈ ਜਿਹੜੇ ਪੇਪਰ ਭਰੇ ਜਾਂਦੇ ਆ, ਇਹਨਾਂ ਦੀ ਲਾਸਟ ਡੇਟ ਉਦੋਂ ਹੁੰਦੀ ਹੈ ਜਦੋਂ ਆਪਣੇ ਜਿਹੜੇ ਆ ਪੁਰਾਣੇ ਜਿਹੜੇ ਪੇਪਰ ਆ, ਜਦੋਂ ਆਪਾਂ ਕਹਿੰਦੇ ਜੇ ਮੰਨ ਲਾ ਹੁਣ ਆਪਣੇ ਪੇਪਰ ਭਰੇ ਗਏ ਆ ਫਰਵਰੀ ਦੇ ਵਿੱਚ, ਜਦੋਂ ਅਗਲੇ ਪੇਪਰ ਭਰੇ ਜਾਣੇ ਆ ਨਵੇਂ, ਹੁਣ ਭਰੇ ਜਾਣੇ ਆ ਅਕਤੂਬਰ ਦੇ ਵਿੱਚ, ਜਦੋਂ ਪੇਪਰ ਉਹ ਭਰੇ ਜਾਣੇ ਆ ਉਦੋਂ ਜਿਹੜੇ ਇਹ ਪੇਪਰ ਆ ਉਹਨਾਂ ਦੀ ਆਪਾਂ ਇੱਕ ਹਿਸਾਬ ਦਾ ਕਹਿ ਸਕਦੇ ਕਿ ਲਾਸਟ ਡੇਟ, ਉਸ ਤੋਂ ਬਾਅਦ ਜਿਹੜੇ ਬਹੁਤ ਚਾਂਸ ਘੱਟ ਜਾਂਦੇ ਆ ਪੇਪਰ ਨਿਕਲਣ ਦੇ, ਠੀਕ ਆ। ਇਸ ਕਰਕੇ ਜਿਹੜੇ ਤੁਹਾਡੇ ਮਾਲਕ ਵਾ ਉਹ ਤੁਹਾਨੂੰ ਇਹ ਗੱਲ ਤਾਂ ਆਂਦੇ ਕਿ ਤੁਸੀਂ ਸਾਨੂੰ ਬਾਰ-ਬਾਰ ਫੋਨ ਨਾ ਕਰੋ ਬਾਅਦ ਵਿੱਚ, ਤੇ ਤੁਹਾਨੂੰ ਪਤਾ ਹੋਵੇ ਕਿ ਅਪ੍ਰੈਲ 'ਚ ਸਾਡੇ ਪੇਪਰ ਨਿਕਲਣੇ ਆ, ਤੇ ਉਹਦੇ ਵਿੱਚ ਨੋਰਮਲੀ ਗੱਲ ਵਾ ਕਿ ਜੇਕਰ ਤੁਹਾਡੇ ਆਹ ਮਹੀਨੇ 'ਚ ਪੇਪਰ ਨਹੀਂ ਨਿਕਲਦਾ, ਤੁਹਾਡੇ ਪੇਪਰ ਭਰੇ ਗਏ ਆ, ਤੁਹਾਡੇ ਪਹਿਲੇ ਮਹੀਨੇ 'ਚ ਪੇਪਰ ਨਹੀਂ ਨਿਕਲੇ, ਤਾਂ ਨੋਰਮਲੀ ਗੱਲ ਕਿ ਦੂਜੇ ਮਹੀਨੇ ਤੁਹਾਡੇ ਪੇਪਰ ਨਿਕਲਣ ਦੇ ਚਾਂਸ ਹੁੰਦੇ ਆ। ਪਰ ਇਹ ਨਹੀਂ ਕਿ ਜੇ ਤੁਹਾਨੂੰ ਉਹਨੇ ਕਹਿ ਦਿੱਤਾ ਵਾ, ਤੁਹਾਨੂੰ ਜੇਕਰ ਉਹ ਇਹ ਗੱਲ ਕਹਿ ਰਿਹਾ ਕਿ ਪੇਪਰ ਨਿਕਲਣੇ ਹੀ ਸਟਾਰਟ ਅਪ੍ਰੈਲ 'ਚ ਹੋਣੇ, ਇੱਦਾਂ ਦਾ ਨਹੀਂ ਹੈ, ਪੇਪਰ ਨਿਕਲਣੇ ਹੋ ਗਏ ਆ ਸਟਾਰਟ। ਉਹ ਇੱਕ ਹਿਸਾਬ ਦਾ ਅੰਦਾਜ਼ਾ ਜਿਹਾ ਲਾ ਦਿੰਦੇ ਕਿ ਪੇਪਰ ਜਿਹੜੇ ਆ ਤੁਹਾਡੇ ਪੇਪਰ ਜਿਹੜੇ ਆ ਉਹ ਕਦੋਂ ਤੱਕ ਨਿਕਲਣਗੇ। ਉਹ ਅੰਦਾਜ਼ੇ ਦੇ ਰੂਪ ਵਿੱਚ ਤੁਹਾਨੂੰ ਇਹ ਚੀਜ਼ ਕਹਿ ਦਿੰਦੇ ਕਿ ਪੇਪਰ ਜਿਹੜੇ ਆ ਉਹ ਨਿਕਲਣੇ ਆ ਜਾ ਕੇ ਹੁਣ ਅਪ੍ਰੈਲ 'ਚ ਨਿਕਲਣੇ ਆ। ਬਾਕੀ ਜਿਹੜੇ ਪੇਪਰ ਆ ਉਹ ਨਿਕਲਣੇ ਹੋ ਗਏ ਆ ਸਟਾਰਟ। ਹੋ ਸਕਦਾ ਤੁਹਾਡੇ ਮਾਲਕ ਨੂੰ ਅੱਜ ਹੀ ਮੇਲ ਆ ਜੇ, ਠੀਕ ਆ, ਤੇ ਜਦੋਂ ਮੇਲ ਆਵੇ ਤਾਂ ਉਹ ਉਸੇ ਵੇਲੇ ਜਾ ਕੇ ਪੇਪਰ ਤੁਹਾਡੇ ਲੈ ਸਕਦਾ ਵਾ ਤੇ ਪੇਪਰ ਤੁਹਾਨੂੰ ਜਿਹੜੇ ਵਾ ਸੈਂਡ ਕਰ ਸਕਦਾ ਵਾ। ਤੇ ਇੱਕ ਚੀਜ਼ ਮੇਰੇ ਵੀਰ ਗੱਲ ਹੋਰ ਚੀਜ਼ ਵਾ ਇੱਕ, ਜਿਹੜੀ ਇਹ ਚੀਜ਼ ਵਾ ਇਹ ਥੋੜ੍ਹਾ ਚਿਰ ਪਹਿਲਾਂ ਹੀ ਸ਼ੁਰੂ ਹੋਈ ਆ। ਇਹਦੇ ਵਿੱਚ ਕੀ ਹੈ ਕਿ ਜਦੋਂ ਤੁਹਾਨੂੰ ਨੂਲਾ ਔਸਤਾ ਮਿਲ ਜਾਂਦਾ ਵਾ, ਨੂਲਾ ਔਸਤਾ ਮਿਲਣ ਤੋਂ ਬਾਅਦ ਤੁਸੀਂ ਆਪਣਾ ਨੂਲਾ ਔਸਤਾ ਅੰਬੈਸੀ ਵਿੱਚ ਜਮ੍ਹਾਂ ਕਰਾ ਦਿੰਦੇ ਜੇ। ਅੰਬੈਸੀ ਵਿੱਚ ਜਮ੍ਹਾਂ ਹੋਣ ਤੋਂ ਬਾਅਦ ਤੁਹਾਡੇ ਮਾਲਕ ਨੂੰ ਇੱਕ ਮੇਲ ਆਉਂਦੀ ਆ ਜਿਹਦੇ ਵਿੱਚ ਉਹਨਾਂ ਨੇ ਕਨਫਰਮੇਸ਼ਨ ਮੰਗੀ ਹੁੰਦੀ ਹੈ ਕਿ ਤੁਹਾਨੂੰ ਇਹ ਬੰਦੇ ਦੀ ਸੱਚੀ ਲੋੜ ਵਾ ਜਾਂ ਵੈਸੇ ਤੁਸੀਂ ਮਤਲਬ ਕਿ ਤੁਸੀਂ ਵੈਸੇ ਹੀ ਬੰਦਾ ਸੱਦ ਰਹੇ ਜਾਂ ਤੁਹਾਨੂੰ ਪਹਿਲਾਂ ਲੋੜ ਸੀ, ਹੁਣ ਤੁਹਾਨੂੰ ਲੋੜ ਨਹੀਂ ਆ। ਉਹ ਕਨਫਰਮੇਸ਼ਨ ਮੰਗਦੇ ਆ। ਜੇਕਰ ਤੁਹਾਡਾ ਮਾਲਕ ਜਿਹੜਾ ਵਾ ਉਹ ਕਨਫਰਮ ਕਰ ਦਿੰਦਾ ਵਾ ਉਹ ਚੀਜ਼ ਕਿ ਮੈਨੂੰ ਸੱਚੀ ਬੰਦੇ ਦੀ ਲੋੜ ਵਾ, ਫਿਰ ਹੀ ਤੁਹਾਡਾ ਵੀਜ਼ਾ ਲੱਗਦਾ ਵਾ। ਪਰ ਜੇਕਰ ਤੁਹਾਡੇ ਮਾਲਕ ਨੇ ਉਸ ਈਮੇਲ ਦਾ ਰਿਸਪੌਂਸ ਨਾ ਦਿੱਤਾ ਜਾਂ ਉਹਨੂੰ ਨੋ ਕਰਤਾ ਕਿ ਮੈਨੂੰ ਇਹਦੀ ਬੰਦੇ ਦੀ ਨਹੀਂ ਲੋੜ, ਤੇ ਨੋਰਮਲੀ ਗੱਲ ਤੁਹਾਡਾ ਵੀਜ਼ਾ ਜਿਹੜਾ ਵਾ ਉਹ ਨਹੀਂ ਲੱਗਣਾ। ਤੁਹਾਡਾ ਜਿਹੜਾ ਵੀਜ਼ਾ ਵਾ ਉਹ ਆਪਾਂ ਕਹਿ ਲਈਏ ਕਿ ਰਿਫਿਊਜ਼ਲ ਤੁਹਾਡੀ ਪੈ ਜਾਣੀ, ਤੁਹਾਨੂੰ ਜਿਹੜਾ ਵੀਜ਼ਾ ਵਾ ਤੁਹਾਨੂੰ ਨਹੀਂ ਮਿਲਣਾ ਇਟਲੀ ਦਾ। ਕਿਉਂਕਿ ਇਹ ਪਹਿਲਾਂ ਕੀ ਹੁੰਦਾ ਸੀ, ਪਹਿਲਾਂ ਜਿਹੜੇ ਮਾਲਕ ਸੀ ਨਾ ਉਹ ਮਤਲਬ ਕਿ ਮਾਲਕ ਦੀ ਕਨਫਰਮੇਸ਼ਨ ਨਹੀਂ ਮੰਗਦੇ ਸੀ, ਉਹ ਸਿੱਧੇ ਪੇਪਰ ਭਰੇ ਜਾਂਦੇ ਸੀ, ਵੀਜ਼ਾ ਲੱਗਦਾ ਸੀ, ਬਾਅਦ 'ਚ ਬੰਦਾ ਇੱਥੇ ਪਹੁੰਚ ਜਾਂਦਾ ਸੀ ਤੇ ਬਾਅਦ ਵਿੱਚ ਜਿਹੜਾ ਮਾਲਕ ਸੀ ਉਹ ਇਹ ਕਹਿ ਦਿੰਦਾ ਸੀ ਕਿ ਮੈਨੂੰ ਇਹ ਬੰਦੇ ਦੀ ਲੋੜ ਨਹੀਂ ਆ। ਮਤਲਬ ਕਿ ਇਕੱਲੀ ਉਹਨੇ ਐਂਟਰੀ ਦੀ ਗੱਲ ਕੀਤੀ ਹੁੰਦੀ ਸੀ ਤੇ ਬਾਅਦ ਵਿੱਚ ਉਹ ਜਾ ਕੇ ਪਰਫਾਤੂਰੇ ਦੇ ਵਿੱਚ ਇਹ ਗੱਲ ਕਹਿ ਦਿੰਦਾ ਕਿ ਮੈਨੂੰ ਇਹ ਬੰਦੇ ਦੀ ਲੋੜ ਨਹੀਂ ਆ ਹੁਣ, ਜਾਂ ਇਹ ਕਹਿ ਦਿੰਦਾ ਕਿ ਮੇਰੇ ਕੋਲ ਬੰਦਾ ਇਹ ਪਹੁੰਚਿਆ ਨਹੀਂ ਆ। ਇਸ ਕਰਕੇ ਉਹਨਾਂ ਨੇ ਇਹ ਚੀਜ਼ ਖਤਮ ਕਰਨ ਵਾਸਤੇ ਉਹਨਾਂ ਨੇ ਕਨਫਰਮੇਸ਼ਨ ਮੰਗਣੀ ਸ਼ੁਰੂ ਕਰਤੀ ਕਿ ਜੇਕਰ ਨੋਰਮਲੀ ਗੱਲ ਕਨਫਰਮੇਸ਼ਨ ਦਊਗਾ ਤੇ 1.5-2 ਮਹੀਨੇ 'ਚ ਬੰਦਾ ਉੱਥੇ ਪਹੁੰਚ ਜਾਣਾ ਵਾ, ਤੇ ਨੋਰਮਲੀ ਗੱਲ ਬੰਦੇ ਦੀ ਲੋੜ ਹੋਊਗੀ ਤੇ ਫਿਰ ਹੀ ਕਨਫਰਮੇਸ਼ਨ ਦਊਗਾ।
ਜੇਕਰ ਉਹਨੇ ਕਨਫਰਮੇਸ਼ਨ ਨਾ ਦਿੱਤੀ, ਤੁਹਾਡਾ ਵੀਜ਼ਾ ਜਿਹੜਾ ਵਾ ਨਹੀਂ ਲੱਗਣਾ। ਇਸ ਕਰਕੇ ਜਿਹੜੇ ਵੀਰ ਭਰਾ ਨੂੰ ਇਹ ਗੱਲ ਦਾ ਨਹੀਂ ਪਤਾ ਜਾਂ ਆਪਣੇ ਏਜੰਟ ਨੂੰ ਇਹ ਗੱਲ ਕਨਫਰਮ ਕਰ ਦਿਓ ਹੁਣ ਹੀ ਕਿ ਤੁਹਾਨੂੰ ਜਦੋਂ ਈਮੇਲ ਆਉਣੀ ਆ ਜਾਂ ਈਮੇਲ ਦਾ ਧਿਆਨ ਰੱਖਿਓ ਜਾਂ ਉਹਨੂੰ ਕਨਫਰਮ ਜਿਹੜੀ ਆ ਉਹ ਜ਼ਰੂਰ ਕਰਿਓ। ਤੇ ਇੱਕ ਚੀਜ਼ ਹੋਰ, ਜਿਹੜੇ ਵੀਰਾਂ ਭਰਾਵਾਂ ਨੇ ਵੀ ਪੈਸਿਆਂ ਦੀ ਗੱਲ ਕੀਤੀ ਆ, ਚਲੋ ਨਾਰਮਲੀ ਗੱਲ ਪੈਸਿਆਂ ਤੇ ਹੀ ਵੀਜ਼ਾ ਮਿਲਣਾ ਵਾ। ਕਿਸੇ ਨੇ ਕੀਤੀ ਹੋਣੀ 8 ਲੱਖ ਚ, ਕਿਸੇ ਨੇ 10 ਲੱਖ ਚ, ਕਿਸੇ ਨੇ 11 ਚ, ਕਿਸੇ ਨੇ 12 ਚ। ਮੈਂ ਤੁਹਾਨੂੰ ਜਿਹੜੀ ਮੇਨ ਚੀਜ਼ ਆਖਣ ਡਿਆ, ਮੇਨ ਚੀਜ਼ ਇਹ ਵਾ ਕਿ ਜਿਹੜੇ ਪੈਸੇ ਵਾ ਉਹ ਵੀਜ਼ਾ ਲੱਗਣ ਤੋਂ ਬਾਅਦ ਦੀ ਗੱਲ ਕਰ ਲਓ ਆਪਣੇ ਏਜੰਟਾਂ ਦੇ ਨਾਲ, ਜੇਕਰ ਤੁਸੀਂ ਜਿਹੜੇ ਵਾ ਆਪਣੇ ਪੈਸੇ ਬਚਾਉਣੇ ਜੇ। ਕਿਉਂਕਿ ਕਈ ਵਾਰ ਕੀ ਹੁੰਦਾ ਵਾ, nulle oste ਤੇ ਤੁਹਾਡੇ ਏਜੰਟ ਤੁਹਾਡੇ ਕੋਲ ਪੈਸੇ ਮੰਗਦੇ ਆ, ਤੁਸੀਂ ਪੈਸੇ ਦੇ ਦਿੰਦੇ ਜੇ, ਉਸ ਤੋਂ ਬਾਅਦ ਤੁਹਾਨੂੰ ਅਪਾਇੰਟਮੈਂਟ ਮਿਲਦੀ ਆ, 2, 3 ਮਹੀਨਿਆਂ ਦੀ ਅਪਾਇੰਟਮੈਂਟ ਮਿਲਦੀ ਆ। ਅਪਾਇੰਟਮੈਂਟ ਮਿਲਣ ਤੋਂ ਬਾਅਦ ਤੁਸੀਂ ਉੱਥੇ ਜਾਂਦੇ ਜੇ, ਤੁਹਾਡਾ ਪਾਸਪੋਰਟ ਜਮ੍ਹਾਂ ਹੋ ਜਾਂਦਾ ਵਾ ਤੇ ਉਸ ਤੋਂ ਬਾਅਦ ਤੁਹਾਡੀ ਰਿਫਿਊਜ਼ਲ ਆ ਜਾਂਦੀ, ਤੁਹਾਡੇ ਜਿਹੜੇ ਪੈਸੇ ਵਾ ਉਹ ਵੀ ਗਏ, ਤੁਸੀਂ ਉੱਧਰ ਹੀ ਪੰਗੇ ਨੂੰ ਫੜੇ ਗਏ, ਰਿਫਿਊਜ਼ ਵੀ ਤੁਹਾਨੂੰ ਆ ਗਈ, ਤੁਸੀਂ ਇਟਲੀ ਵੀ ਨਹੀਂ ਆ ਸਕਦੇ ਜੇ। ਇਸ ਕਰਕੇ ਇਹ ਸਾਰੀਆਂ ਚੀਜ਼ਾਂ ਮੈਂ ਤੁਹਾਨੂੰ ਕਹੂੰਗੀ ਕਿ ਨਾਰਮਲੀ ਗੱਲ ਵਾ। ਕਈ ਏਜੰਟ ਕੀ ਕਰਦੇ ਆ, ਕਈ ਏਜੰਟ ਲੈਂਦੇ ਆ ਪੈਸੇ ਵੀਜ਼ਾ ਲੱਗਣ ਤੋਂ ਬਾਅਦ, ਉਹ ਸਭ ਤੋਂ ਵਧੀਆ ਕੰਮ ਆ। ਵੀਜ਼ਾ ਲੱਗ ਗਿਆ ਪੈਸੇ ਮਿਲ ਜਾਣਗੇ, ਨਾ ਵੀਜ਼ਾ ਲੱਗਿਆ ਨਹੀਂ ਪੈਸੇ ਮਿਲਣੇ। ਪਰ ਕਈ ਏਜੰਟ ਕੀ ਕਰਦੇ ਆ, nulle oste ਤੇ ਹੀ ਪੈਸੇ ਮੰਗਦੇ ਆ ਕਿ ਬਾਅਦ ਵਿੱਚ ਸਾਨੂੰ ਕੋਈ ਫਿਕਰ ਨਾ ਹੋਵੇ, ਨਾ ਤਾਂ ਅਸੀਂ ਉਹਨਾਂ ਨਾਲ ਗੱਲ ਕੋਈ ਕੀਤੀ ਹੋਵੇ ਕਿ ਵੀਜ਼ਾ ਪੱਕਾ ਲੱਗਣਾ ਹੀ ਲੱਗਣਾ ਵਾ ਜਾਂ ਇੱਦਾਂ ਕੁਛ ਵੀ ਇੱਦਾਂ ਦੀ ਕੋਈ ਗੱਲ ਨਾ ਕੀਤੀ ਹੋਊਗੀ। ਇਸ ਕਰਕੇ ਜਿਹੜੇ ਪੈਸੇ ਵਾ ਉਹ ਤੁਸੀਂ ਵੀਜ਼ਾ ਲੱਗਣ ਤੋਂ ਬਾਅਦ ਦੀ ਗੱਲਬਾਤ ਕਰੋਗੇ ਤਾਂ ਜ਼ਿਆਦਾ ਵਧੀਆ ਰਹੋਗੇ ਤੇ ਮਤਲਬ ਕਿ ਤੁਸੀਂ ਬੇਫਿਕਰ ਹੋ ਕੇ ਸਾਰਾ ਕੰਮ ਆਪਣਾ ਕਰੋਗੇ। ਤੇ ਬਾਕੀ ਜਿਹੜੇ ਪੇਪਰ ਆ ਉਹ ਮਿੱਤਰੋ ਸਾਰੇ ਪਾਸੇ ਨਿਕਲ ਰਿਹਾ। ਲਾਸਟ ਡੇਟ ਤੁਸੀਂ ਸਮਝ ਲਓ ਕਿ ਇੱਕ ਹਿਸਾਬ ਦੀ ਅਕਤੂਬਰ ਹੀ ਆਪਾਂ ਕਹਿ ਸਕਦੇ, ਕਿਉਂਕਿ ਅਕਤੂਬਰ ਵਿੱਚ ਨਵੇਂ ਪੇਪਰ ਭਰਨੇ ਸ਼ੁਰੂ ਹੋ ਜਾਣੇ ਆ, ਭਰਨੇ ਮਤਲਬ ਕਿ ਭਰਨੇ ਆ, ਤੇ ਇਹ ਪੇਪਰਾਂ ਦੀ ਲਾਸਟ ਡੇਟ ਹੋ ਜਾਣੀ ਆ। ਉਸ ਤੋਂ ਪਹਿਲਾਂ ਪਹਿਲਾਂ ਇਹ ਸਾਰਾ ਕੁਝ ਉਹਨਾਂ ਨੇ ਕਲੀਅਰ ਕਰਕੇ ਡਨ ਕਰ ਦੇਣਾ ਵਾ ਤੇ ਉਸ ਤੋਂ ਬਾਅਦ ਹੀ ਅਕਤੂਬਰ ਵਾਲੇ ਪੇਪਰ ਜਿਹੜੇ ਆ ਉਹ ਭਰੇ ਜਾਣੇ ਆ। ਬਾਕੀ ਲਾਸਟ ਡੇਟ ਹਲੇ ਤਾਂ ਕੋਈ ਨਹੀਂ ਆ, ਹਲੇ ਪੇਪਰ ਨਿਕਲਦੇ ਆ, 9 ਮੰਥ ਵਾਲੇ ਵੀ ਨਿਕਲ ਰਹੇ ਆ, ਸਾਲ ਵਾਲੇ ਵੀ ਨਿਕਲ ਰਹੇ ਆ ਤੇ ਡੋਮੈਸਟਿਕ ਪੇਪਰ ਵੀ ਨਿਕਲ ਰਿਹਾ ਤੇ ਸਾਰੇ ਪਾਸੇ ਹੀ ਨਿਕਲ ਰਹੇ ਵਾ। ਜਿੰਨੇ ਵੀ ਸ਼ਹਿਰ ਵਾ ਸਾਰਿਆਂ ਵਿੱਚ ਹੀ ਪੇਪਰ ਜਿਹੜੇ ਆ ਨਿਕਲੇ। ਤੁਸੀਂ ਬਸ ਟੈਨਸ਼ਨ ਨਾ ਲਓ, ਵੇਟ ਕਰੋ। ਹੋ ਸਕਦਾ ਤੁਹਾਨੂੰ ਆਹ ਹਫ਼ਤੇ ਦੇ ਵਿੱਚ ਜਾਂ ਅਗਲੇ ਹਫ਼ਤੇ ਦੇ ਵਿੱਚ ਤੁਹਾਨੂੰ ਤੁਹਾਡੇ ਮਾਲਕ ਵੱਲੋਂ ਕੋਈ ਖੁਸ਼ਖਬਰੀ ਸੁਣਾਈ ਜਾਵੇ ਕਿ ਤੁਹਾਡੇ ਪੇਪਰ ਜਿਹੜੇ ਆ ਉਹ ਨਿਕਲ ਗਏ ਆ, ਤੁਸੀਂ ਆਪਣੇ ਜਿਹੜੀ ਆ ਅਪਾਇੰਟਮੈਂਟ ਚੱਕੋ ਜਾਂ ਅਪਾਇੰਟਮੈਂਟ ਦੀ ਵੇਟ ਕਰੋ। ਤੁਹਾਨੂੰ ਕਈ ਏਜੰਟ ਕੀ ਕਰਦੇ ਆ, ਅਪਾਇੰਟਮੈਂਟ ਵੀ ਆਪ ਲੈ ਕੇ ਦਿੰਦੇ ਆ, ਕਈਆਂ ਨੂੰ ਆਪ ਲੈਣੀ ਪੈਂਦੀ ਆ। ਉਹ ਤੁਹਾਨੂੰ nulla osta send ਕਰਨਗੇ, nulla osta ਲੈ ਕੇ ਜਾਓ ਐਮਬੈਸੀ ਵਿੱਚ ਤੇ ਆਪਣਾ ਵੀਜ਼ਾ ਲਵਾ ਕੇ ਇਟਲੀ ਪਹੁੰਚੋ। ਬਾਕੀ ਟੈਨਸ਼ਨ ਨਾ ਲਓ ਮਿੱਤਰੋ, ਪੇਪਰ ਨਿਕਲ ਜਾਣੇ ਆ। ਜਿਨ੍ਹਾਂ ਦੇ ਤਾਂ ਤਕਰੀਬਨ ਜਿਨ੍ਹਾਂ ਨੇ ਭਰੇ ਆ ਫਰਵਰੀ ਵਿੱਚ ਭਰੇ, ਉਹਨਾਂ ਦਾ ਟੈਨਸ਼ਨ ਨਾ ਲਓ, ਉਹਨਾਂ ਦੇ ਪੇਪਰ ਨਿਕਲਣ ਦੇ ਜ਼ਿਆਦਾ ਚਾਂਸ ਹੈ, ਕਿਉਂਕਿ ਜਿਨ੍ਹਾਂ ਨੇ 9 ਮੰਥ ਵਾਲੇ ਤੇ ਸਾਲ ਵਾਲੇ ਭਰੇ, ਕਿਉਂਕਿ ਕੋਟਾ ਜ਼ਿਆਦਾ ਸੀ ਤੇ ਪੇਪਰ ਘੱਟ ਭਰੇ ਗਏ, ਜਿਸ ਕਰਕੇ ਜ਼ਿਆਦਾ ਚਾਂਸ ਹੈਗੇ ਆ ਪੇਪਰ ਨਿਕਲਣ ਦੇ। ਬਾਕੀ ਟੈਨਸ਼ਨ ਨਾ ਲਓ, ਮਿਲਦੇ ਆ ਤੁਹਾਨੂੰ ਆਪਾਂ ਨੈਕਸਟ ਵੀਡੀਓ 'ਚ। ਪੇਪਰ ਨਿਕਲ ਰਿਹਾ ਸਾਰੇ ਪਾਸੇ, ਹਲੇ ਨਿਕਲੀ ਜਾਂਦੇ ਆ, ਫੁੱਲ ਸਪੀਡਾਂ 'ਚ ਨਿਕਲ ਰਿਹਾ। ਬਾਅਦ ਵਿੱਚ ਕੀ ਹੁੰਦਾ ਵਾ, ਜੇ ਮੰਨ ਲਓ ਆਪਾਂ ਕਹਿ ਲਈਏ ਕਿ ਹੁਣ ਪੇਪਰ ਜਿਹੜੇ ਆ ਉਹ ਫੁੱਲ ਸਪੀਡਾਂ 'ਚ ਨਿਕਲ ਰਹੇ ਆ, ਬਾਅਦ ਵਿੱਚ ਥੋੜ੍ਹੀ ਜਿਹੀ ਸਪੀਡ ਇਹਨਾਂ ਦੀ ਘੱਟ ਜਾਣੀ ਆ। ਜਿਉਂ ਜਿਉਂ ਕੋਟਾ ਭਰੀ ਜਾਣਾ ਵਾ ਤਿਉਂ ਤਿਉਂ ਸਪੀਡ ਜਿਹੜੀ ਆ ਪੇਪਰਾਂ ਦੀ ਘਟੀ ਜਾਣੀ ਆ। ਉਸ ਤੋਂ ਬਾਅਦ ਮੰਨ ਲਓ ਇੱਕ ਦਿਨ 'ਚ 2 ਨਿਕਲ ਗਏ, 4 ਨਿਕਲ ਗਏ, ਹੁਣ ਨਿਕਲਦੇ ਪਏ ਆ ਇੱਕ ਦਿਨ 'ਚ 15, 20, 25, 30, 35, 40 ਦਾ ਨਿਕਲਦਾ ਪਿਆ, 50, 100 ਪੇਪਰ ਨਿਕਲਦਾ ਪਿਆ ਇੱਕ ਦਿਨ ਦੇ ਵਿੱਚ। ਬਾਅਦ ਵਿੱਚ ਜਿਹੜੀ ਆ ਸਪੀਡ ਘੱਟ ਜਾਣੀ ਆ, ਪੇਪਰ ਬਾਅਦ ਵਿੱਚ ਵੀ ਹੀ ਨਿਕਲਦੇ ਰਹਿਣੇ ਆ। ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਸ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।
ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ।